ਇਹ ਬੰਦੇ ਸ਼ਿਵਪੁਰੀਓਂ ਕਿਸੇ ਦਾ ਫੋਨ ਖੋਹ ਕੇ ਭੱਜ ਰਹੇ ਸੀ। ਐਲਡੀਕੋ ਕਲੋਨੀ ਦਾ ਮੈਂ ਵਸਨੀਕ ਆ, ਮੈਂ ਕਲੋਨੀ ਤੋਂ ਬਾਹਰ ਨਿਕਲਿਆ, ਉੱਥੇ ਭੱਜਦੇ ਆ ਵੀ ਹੈਲਪ, ਮੈਨੂੰ ਲੱਗਾ ਕਿਸੇ ਦੀ ਹੈਲਪ ਕਰਨੀ ਹੋਣੀ, ਮੈਂ ਰੋਕ ਲਏ। ਇਹ ਆ ਕੇ ਮੇਰੇ 'ਚ ਵੱਜੇ ਦੋਨੇ ਜਾਣੇ। ਮੈਂ ਪਤਾ ਨਹੀਂ ਸ਼ਾਇਦ ਹੈਲਪ ਲੈਣੀ ਹੈ, ਪਿੱਛੋਂ ਲੜਦੇ ਆਏ ਆ, ਕੀ ਹੋਇਆ। ਪਿੱਛੋਂ ਕਹਿੰਦੇ, "ਭਾਜੀ ਫੜੋ, ਚੋਰ ਹੈ।" ਫਿਰ ਅਸੀਂ ਇਹਨਾਂ ਨੂੰ ਇੱਥੇ ਆ ਕੇ ਡੱਕਿਆ ਦੋਨਾਂ ਨੂੰ। ਇਹਨਾਂ ਨੇ ਪਿੱਛੋਂ ਇੱਕ ਲੇਡੀ ਦਾ ਫੋਨ, ਇੱਕ ਚੈਨੀ ਤੇ ਉਹਨਾਂ ਦੇ ਇੱਕ ਅੰਕਲ ਜਿਹੜੇ ਨਾਲ ਬਜ਼ੁਰਗ, ਉਹਨਾਂ ਦਾ ਕੈਸ਼ ਚੋਰੀ ਕਰਕੇ ਭੱਜੇ ਸੀ ਪਿੱਛੋਂ।
ਮਤਲਬ ਕਦੋਂ, ਅੱਜ ਦੀ ਗੱਲ?
ਇਹ ਹੁਣ ਦੀ ਗੱਲ ਹੈ, ਅੱਧਾ ਘੰਟਾ ਹੋਇਆ ਬਸ।
ਮਤਲਬ ਪਿੱਛੇ ਲੱਗ ਕੇ?
ਹਾਂਜੀ, ਪਿੱਛੇ ਲੱਗ ਕੇ ਇਹਨਾਂ ਨੂੰ ਦੋਨਾਂ ਨੂੰ ਫੜਿਆ ਇੱਥੇ। ਆਹ ਮੋਟਰਸਾਈਕਲ ਹੈਗਾ, ਇਹ ਵੀ ਚੋਰੀ ਦਾ ਹੈਗਾ, ਨਾ ਇੱਥੇ ਚਾਬੀ ਲੌਕ ਟੁੱਟਿਆ ਹੋਇਆ ਮੋਟਰਸਾਈਕਲ, ਤੁਸੀਂ ਦੇਖ ਸਕਦੇ ਹੋ।
ਦੋ ਮੁੰਡੇ ਸੀਗੇ ਜਿਹੜੇ ਸ਼ਿਵਪੁਰੀ ਚੌਂਕ ਤੋਂ ਮੋਬਾਈਲ ਖੋਹ ਕੇ ਕੁੜੀ ਦਾ ਭੱਜੇ ਤੇ ਉੱਥੋਂ ਦੇ ਲੋਕਾਂ ਨੇ ਪਿੱਛਾ ਕੀਤਾ, ਮੋਟਰਸਾਈਕਲਾਂ ਤੇ ਕਾਫੀ ਲੋਕ ਸੀਗੇ ਉਹਨਾਂ ਦੇ ਪਿੱਛੇ। ਤੇ ਇੱਥੇ ਆ ਕੇ ਸਾਡੇ ਐਲਡੀਕੋ ਦੇ ਬਾਹਰ ਆ ਕੇ ਜਦੋਂ ਦੇਖਿਆ ਲੋਕਾਂ ਨੇ, ਬਹੁਤ ਪਿੱਛੇ ਆ ਰਹੇ ਸੀਗੇ ਇਹਨਾਂ ਦੇ, ਕਾਫੀ ਲੋਕ ਆ ਰਹੇ ਸੀ ਤੇ ਇਹ ਭੱਜੇ ਹੋਏ ਸੀ ਮੁੰਡੇ ਦੋਨੇ ਮੋਟਰਸਾਈਕਲ ਤੇ। ਤੇ ਸਾਡੇ ਦੋ ਮੁੰਡੇ ਐਲਡੀਕੋ ਦੇ ਸੀਗੇ, ਉਹਨਾਂ ਨੇ ਇਹਨਾਂ ਨੂੰ ਫਟਾਫਟ ਇੱਥੇ ਘੇਰਿਆ, ਘੇਰ ਕੇ ਫੜ ਲਿਆ ਇਹਨਾਂ ਨੂੰ। ਫੜ ਕੇ ਇਹਨਾਂ ਤੋਂ ਮੋਬਾਈਲ ਫੜਿਆ ਤੇ ਉਹਨਾਂ ਨੂੰ ਕੁੜੀ ਨੂੰ ਦਿੱਤਾ, ਕੁੜੀ ਦੇ ਹਵਾਲੇ ਕੀਤਾ ਮੋਬਾਈਲ। ਇਹਨਾਂ ਕੋਲ ਚੈਨੀ ਵੀ ਸੀ, ਕੈਸ਼ ਵੀ ਸੀਗਾ। ਤੇ ਮੈਨੂੰ ਵੀ ਲੋਕਾਂ ਇੱਥੋਂ ਦੀ ਫੋਨ ਕਰਤਾ ਸੀ ਲੋਕਾਂ ਨੇ, ਤੇ ਫਿਰ ਮੈਂ ਐਸਐਚਓ ਸਾਹਿਬ ਨੂੰ ਜਦੇ ਕਰਤਾ ਸੀ ਫੋਨ, ਹਰਜੀਤ ਸਿੰਘ ਜੀ ਨੂੰ ਤੇ ਰੰਧਾਵਾ ਜੀ ਨੂੰ, ਜਿਹੜੇ ਪੀਸੀਆਰ ਇੰਚਾਰਜ ਨੇ। ਦੋਨੇ ਪੁਲਿਸ ਪਾਰਟੀਆਂ ਜਦੇ ਹੀ ਆ ਗਈਆਂ ਸੀ 2 ਮਿੰਟ 'ਚ ਤੇ ਦੋਨੇ ਮੁੰਡੇ ਅਰੈਸਟ ਕਰ ਲਏ ਨੇ, ਲੈ ਗਏ ਨੇ, ਹਾਂਜੀ, ਸਾਰੇ ਉੱਥੇ ਸਲੇਮ ਟਾਬਰੀ ਥਾਣੇ 'ਚ। ਆਪਣੇ ਸੀਪੀ ਸਾਹਿਬ ਜਿਹੜੇ ਨਵੇਂ ਆਏ ਨੇ, ਚਾਹਲ ਜੀ, ਬਹੁਤ ਵਧੀਆ ਬੰਦੇ ਨੇ, ਆਂਦੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਜਿਹੜੇ ਕ੍ਰਾਈਮ ਤੇ ਨੱਥ ਪਾਇਆ। ਇਹ ਇੱਥੇ ਵੀ ਅਸੀਂ ਆ ਪੁਲਿਸ ਪੋਸਟ ਬਣਾਈ ਹੋਈ ਹੈ, ਇਹਨੂੰ ਵੀ ਸਾਡੇ ਪੱਕੇ ਮਤਲਬ ਇੱਕ ਮੁਲਾਜ਼ਮ ਜੇ ਬਿਠਾ ਦੇਣਾ। ਇਹ ਪੁਆਇੰਟ ਜਿਹੜਾ ਹੈਗਾ ਇੱਥੋਂ ਦੀ ਲਾਸਟ ਪੁਆਇੰਟ ਹੈ, ਇੱਥੋਂ ਦੀ ਬਾਹਰ ਜਾਣਾ ਹੈ, ਜੇ ਇੱਥੇ ਨਾਕੇ ਲੱਗ ਜਾਣਗੇ ਤੇ ਕ੍ਰਾਈਮ ਜਿਹੜਾ ਵੀ ਅੰਦਰ ਕ੍ਰਾਈਮ ਕਰਕੇ ਭੱਜੇਗਾ, ਇੱਥੋਂ ਭੱਜ ਨਹੀਂ ਸਕੇਗਾ। ਤੇ ਹਾਂਜੀ।
ਵਿਵਾਦਾਂ ਦੇ ਵਿੱਚ ਆਈ ਹੁੰਦੀ ਹੈ, ਉਹਦੇ ਬਾਹਰ ਵਾਰਦਾਤਾਂ ਹੁੰਦੀਆਂ ਨੇ।
ਹਾਂਜੀ ਹਾਂਜੀ, ਆਏ ਦਿਨ ਵਾਰਦਾਤਾਂ ਹੁੰਦੀਆਂ। ਪਰਸੋਂ ਵੀ ਸਾਡੇ ਬਜ਼ੁਰਗ ਲੇਡੀ ਸੀ, 286 ਨੰਬਰ ਤੇ ਰਹਿੰਦੇ ਨੇ, ਸ਼ਿਵਪੁਰੀਓਂ ਬੈਠੇ ਸੀਗੇ ਈ ਰਿਕਸ਼ਾ ਤੇ, ਇੱਥੇ ਬੈਸਟ ਪ੍ਰਾਈਸ ਦੇ ਕੋਲ ਉਹਨਾਂ ਦਾ ਪਰਸ ਖੋਹ ਕੇ ਲੈ ਗਏ ਸੀ। ਹਰਜੀਤ ਸਿੰਘ ਜੀ ਨੂੰ ਅਸੀਂ ਥਾਣੇ ਰਿਪੋਰਟ ਦਰਜ ਕਰਾਤੀ ਸੀਗੀ, ਰਾਜਕੁਮਾਰ ਜੀ ਆਏ ਸੀ ਏਐਸਆਈ। ਤੇ ਇਹ ਆਏ ਦਿਨ ਵਾਰਦਾਤਾਂ ਕਰਦੇ, ਖੋਹਾਂ ਕਰਦੇ ਨੇ, ਨਸ਼ੇੜੀ ਹੈਗੇ ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਇੰਨੇ ਬਿਲਕੁਲ ਡਰ ਭੈ ਇਹਨਾਂ ਦੇ ਹੈ ਹੀ ਨਹੀਂ। ਸਵੇਰੇ 9 ਵਜੇ ਵੀ ਮਤਲਬ ਮੋਬਾਈਲ ਖੋਹ ਲੈਂਦੇ ਆ, ਪਰਸ ਖੋਹ ਲੈਂਦੇ ਨੇ ਲੇਡੀਜ਼ ਤੋਂ। ਹਾਂਜੀ, ਤੇ ਐਸਐਚਓ ਸਾਹਿਬ ਨੂੰ ਵੀ ਸਾਰੀ ਅਸੀਂ ਇਤਲਾਹ ਕਰੀ ਜਾਈਦੀ, ਨਾਲ ਨਾਲ ਹੀ ਦੇਈਦੀ ਸਾਰੀ, ਤੇ ਉਹਨਾਂ ਨੇ ਵੀ ਬੰਦੇ ਕਾਫੀ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਇਹ ਫਿਰ ਵੀ ਪਤਾ ਨਹੀਂ ਕਿੱਥੋਂ ਦੁਬਾਰਾ ਫਿਰ ਹੋਰ ਆ ਜਾਂਦੇ ਆ ਨਵੇਂ। ਇਹ ਹੁਣ ਸ਼ਿਵਪੁਰੀ ਦੇ ਮੁੰਡੇ ਸੀਗੇ ਜਿਹੜੇ ਆਹ ਫੜੇ ਨੇ, ਸ਼ਿਵਪੁਰੀ ਤੋਂ ਤੋੜ ਕੇ ਚੈਨੀ ਭੱਜੇ ਸੀ, ਇੱਥੇ ਫੜੇ ਗਏ ਨੇ ਸਾਡੇ ਐਲਡੀਕੋ ਦੇ ਬਾਹਰ।
ਤੇ ਐਸਐਚਓ ਸਾਹਿਬ ਨੇ ਗੱਡੀਆਂ ਤਾਂ ਜਦੇ ਆ ਗਈਆਂ ਸੀ ਪੁਲਿਸ ਦੀਆਂ, ਲੈ ਵੀ ਗਏ ਨੇ ਉਹਨਾਂ ਨੂੰ, ਹਾਂਜੀ। ਤੇ ਸੀਪੀ ਸਾਹਿਬ ਨੂੰ ਤਾਂ ਇਹੀ ਅਸੀਂ ਕਹਿੰਦੇ ਹਾਂ ਕਿ ਸਾਡਾ ਇੱਥੇ ਪੱਕਾ ਮਤਲਬ ਪੁਲਿਸ ਪਾਰਟੀ ਪੱਕੀ ਬਿਠਾ ਦਿਓ, ਇਹਨੂੰ ਚੌਂਕੀ ਨੂੰ ਪੱਕੀ ਕਰਾ ਦਿਓ ਸਾਡੀ, ਹਾਂਜੀ। ਤੇ ਅਸੀਂ ਹਾਂਜੀ।
ਸੀਪੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਮ ਦੇ ਟਾਈਮ ਇੱਥੇ ਵਧਾਉਣ, ਥੋੜੀ ਜਿਹੀ ਗਸ਼ਤ ਵਧਾਉਣ।
ਗਸ਼ਤ ਵੀ ਵਧਾਉਣ ਤੇ ਪੱਕੇ ਵੀ ਬਿਠਾਉਣ ਬੰਦੇ,
ਤੇ ਥੋੜੀ ਜਿਹੀ ਇੱਥੇ ਸਾਡੀ ਚੌਂਕੀ ਬਾਹਰ ਧਿਆਨ ਦੇਣ।
ਆ ਚੌਂਕੀ
ਬਹੁਤ ਹੀ ਜ਼ਰੂਰੀ ਹੈ ਇੱਥੇ। ਬਹੁਤ ਜ਼ਿਆਦਾ ਕ੍ਰਾਈਮ ਹੈ ਇੱਥੇ ਜੀ।
ਚੌਂਕੀ ਦਿਖਾ ਦਿਓ ਜਿਹੜੀ, ਆਹ ਦੇਖੋ ਸਾਰੀ ਚੌਂਕੀ ਬਣਾਈ ਹੋਈ ਹੈ। ਹਾਂਜੀ।
ਕ੍ਰਾਈਮ ਬਹੁਤ ਜ਼ਿਆਦਾ ਹੈ।
ਆ ਐਂਬੂਲੈਂਸ ਵੀ ਲਵਾਈ ਹੈ ਜੀ ਅਸੀਂ, ਐਂਬੂਲੈਂਸ ਹੁਣ ਵੀ ਗਈ ਹੈ ਲੈ ਕੇ ਕਿਸੇ ਨੂੰ। ਐਂਬੂਲੈਂਸ 24 ਘੰਟੇ ਇੱਥੇ ਖੜਦੀ ਹੈ, ਰਾਤ ਨੂੰ ਵੀ ਖੜੇਗੀ। ਉਹ ਕਹਿੰਦੇ ਜਦੋਂ ਕ੍ਰਾਈਮ ਥੋੜਾ, ਪੁਲਿਸ ਇੱਥੇ ਪੱਕੀ ਬੈਠਣ ਲੱਗ ਜਾਏਗੀ ਤੇ ਅਸੀਂ ਰਾਤ ਨੂੰ ਵੀ ਮਤਲਬ ਖੜਾਂਗੇ। 24 ਘੰਟੇ ਐਂਬੂਲੈਂਸ ਸੇਵਾ ਵੀ ਲੱਗੀ ਹੋਈ ਹੈ ਜੀ। ਤੇ ਸੀਪੀ ਸਾਹਿਬ ਨੂੰ ਫੇਰ ਇੱਕ ਵਾਰੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਥੇ ਸਾਡੇ ਥੋੜਾ ਕਾਨੂੰਨ ਦਾ ਕੱਸ ਦੇਣ ਥੋੜਾ ਜਿਹਾ। ਹਾਂਜੀ।
ਬਹੁਤ ਜ਼ਿਆਦਾ।
ਬਹੁਤ ਬਹੁਤ ਵਧੀਆ ਅਫਸਰ ਨੇ ਤੇ ਆਂਦੇ ਹੀ ਉਹਨਾਂ ਨੇ ਜੋ ਕ੍ਰਾਈਮ ਤੇ ਨੱਥ ਪਾਈ ਹੈ। ਇਹ ਵੀ ਸਾਡਾ ਜਿਹੜਾ ਆਊਟਰ ਪੁਆਇੰਟ ਹੈ, ਇੱਥੇ ਵੀ ਧਿਆਨ ਦੇਣ ਥੋੜਾ ਜਿਹਾ ਤੇ ਇੱਥੇ ਪੱਕੀ ਪੁਲਿਸ ਪਾਰਟੀ ਪੱਕੀ ਬਿਠਾ ਦੇਣ। ਹਾਂਜੀ।